ਮੰਦੀ ਦੀ ਮਾਰ ਝੇਲ ਰਹੇ ਰੀਅਲ ਐਸਟੇਟ ਕਾਰੋਬਾਰੀਆਂ ਨੂੰ ਹੁਣ ਇੱਕ ਹੋਰ ਝਟਕਾ ਮਿਲਣ ਵਾਲਾ ਹੈ ਅਤੇ ਉਹਨਾਂ ਲੋਕਾਂ ਨੂੰ ਵੀ ਜਿਹੜੇ ਕਿ ਪ੍ਰਾਪਰਟੀ ਖਰੀਦਣਾ ਚਾਹੁੰਦੇ ਨੇ। ਜੀ ਹਾਂ, ਪ੍ਰਾਪਰਟੀਆਂ ਦੇ ਰੇਟ ਵਿੱਚ ਵਾਧਾ ਹੋ ਸਕਦਾ ਹੈ। ਨਵੇਂ Collector Rate ਹੈ ਜਿਹੜੇ ਗੱਲ ਕਰਾਂਗੇ ਇੱਕੀ ਮਈ ਤੋਂ ਲਾਗੂ ਹੋਣ ਜਾ ਰਹੇ ਨੇ, ਜਿਸ ਵਿੱਚ ਜ਼ਮੀਨੀ ਜਿਹੜੀਆਂ ਕੀਮਤਾਂ ਨੇ, ਪ੍ਰਾਪਰਟੀ ਨੇ, ਚਾਹੇ ਉਹ ਕਮਰਸ਼ੀਅਲ ਹੋਵੇ, ਰੈਜ਼ੀਡੈਂਸ਼ੀਅਲ ਹੋਵੇ, ਉਸ ਵਿੱਚ ਵਾਧਾ ਕੀਤੀ ਜਾਂਦੀ ਹੈ ਜਿਹੜੀ ਉਮੀਦ ਪ੍ਰਗਟਾਈ ਜਾ ਰਹੀ ਹੈ। ਸੋ ਦੱਸ ਦਈਏ ਕਿ ਜ਼ਿਲ੍ਹੇ ਭਰ ਵਿੱਚ ਨਵੇਂ Collector Rate ਨੇ ਇੱਕੀ ਮਈ ਨੂੰ ਲਾਗੂ ਕੀਤੇ ਜਾ ਰਹੇ ਨੇ। ਜਲੰਧਰ ਵਿੱਚ ਬੁੱਧਵਾਰ ਨੂੰ ਲਾਗੂ ਹੋਣ ਵਾਲੇ ਇਹਨਾਂ Collector ਰੇਟਾਂ ਦੇ ਵਿੱਚ ਸ਼ਹਿਰੀ ਅਤੇ ਦਿਹਾਤੀ ਇਲਾਕੇ ਦੀਆਂ ਰੈਜ਼ੀਡੈਂਸ਼ੀਅਲ ਜ਼ਮੀਨਾਂ ਤੋਂ ਇਲਾਵਾ ਕਮਰਸ਼ੀਅਲ, ਇੰਡਸਟਰੀਅਲ ਜ਼ੋਨ ਅਤੇ ਐਗਰੀਕਲਚਰ ਲੈਂਡ ਨਾਲ ਸੰਬੰਧਿਤ ਪ੍ਰਾਪਰਟੀ ਦੇ Collector ਰੇਟਾਂ ਤੋਂ ਦੇ ਵਿੱਚ ਜਿਹੜਾ ਦਸ ਤੋਂ ਲੈ ਕੇ ਪੰਜਾਹ ਫੀਸਦੀ ਤੱਕ ਵਾਧਾ ਕੀਤਾ ਜਾ ਸਕਦਾ ਹੈ। ਸੂਤਰਾਂ ਦੀ ਮੰਨੀਏ ਤਾਂ ਨਵੇਂ Collector Rate ਲਾਗੂ ਕਰਨ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਮਿਲੀਆਂ ਸਾਰੀਆਂ ਪ੍ਰਪੋਜ਼ਲਾਂ ਨੂੰ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਨੇ ਆਪਣੀ ਅਪਰੂਵਲ ਵੀ ਦੇ ਦਿੱਤੀ ਹੈ, ਜਿਸ ਨੂੰ ਲੈ ਕੇ ਸਬ ਰਜਿਸਟਰਾਰ ਇੱਕ ਅਤੇ ਸਬ ਰਜਿਸਟਰਾਰ ਦੋ ਦਫ਼ਤਰਾਂ ਸਮੇਤ ਜ਼ਿਲ੍ਹੇ ਦੀਆਂ ਸਾਰੀਆਂ ਤਹਿਸੀਲਾਂ ਅਤੇ ਸਬ ਤਹਿਸੀਲਾਂ ਦੇ ਵਿੱਚ ਤਾਇਨਾਤ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਦੇ ਦਫ਼ਤਰਾਂ ਦੇ ਵਿੱਚ ਨਵੇਂ Collector ਰੇਟਾਂ ਨੂੰ ਸੌਫਟਵੇਅਰ ਵਿੱਚ ਅਪਲੋਡ ਕਰਨ ਦਾ ਖਾਕਾ ਤਿਆਰ ਕਰ ਲਿਆ ਗਿਆ। ਨਵੇਂ Collector Rate ਲਾਗੂ ਹੋਣ ਤੋਂ ਬਾਅਦ ਜਲੰਧਰ ਵਿੱਚ ਪ੍ਰਾਪਰਟੀ ਕਾਫੀ ਮਹਿੰਗੀ ਹੋ ਜਾਵੇਗੀ। ਆਮ ਤੇ ਗਰੀਬ ਲੋਕਾਂ ਦਾ ਘਰ ਬਣਾਉਣਾ ਇੱਕ ਸੁਪਨਾ ਹੀ ਬਣ ਕੇ ਰਹਿ ਜਾਵੇਗਾ। ਪਿਛਲੇ ਸਾਲ ਵਧਾਏ ਗਏ Collector ਰੇਟਾਂ ਦੇ ਵਿੱਚ ਜ਼ਿਲ੍ਹੇ 'ਚ ਅੱਠ ਤੋਂ ਛਿਆਹਠ ਫੀਸਦੀ ਤੱਕ ਵਾਧਾ ਕੀਤਾ ਗਿਆ ਸੀ। ਇਸੇ ਕੜੀ ਤਹਿਤ ਸਭ ਤੋਂ ਜ਼ਿਆਦਾ Collector Rate hot property ਕਾਰੋਬਾਰ ਦੇ ਰੂਪ ਦੇ ਵਿੱਚ ਮੰਨੀ ਮੰਨੀ ਜਾਂਦੀ ਹੈ ਜਿਹੜੀ ਫੁੱਲੜੀਵਾਲ ਇਲਾਕੇ ਦੀ ਛਿਆਹਠ ਫੁੱਟੀ ਰੋਡ ਦੇ ਵਧਾਏ ਗਏ ਨੇ, ਜਿੱਥੇ ਪਹਿਲਾ Collector Rate ਡੇਢ ਕਰੋੜ ਤੱਕ ਦਾ ਸੀ ਅਤੇ ਹੁਣ ਵਧਾ ਕੇ ਢਾਈ ਕਰੋੜ ਕਰ ਦਿੱਤਾ ਗਿਆ ਹੈ। ਜੀ ਹਾਂ, ਢਾਈ ਕਰੋੜ ਰੁਪਏ ਪ੍ਰਤੀ ਏਕੜ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਦੋ ਹਜ਼ਾਰ ਚੌਵੀ ਵਿੱਚ ਇਸ ਇਲਾਕੇ ਦੀ ਪ੍ਰਾਪਰਟੀ ਦੇ ਨਵੇਂ Collector ਰੇਟਾਂ ਦੀ ਜੇ ਗੱਲ ਕਰੀਏ ਤਿੰਨ ਕਰੋੜ ਰੁਪਏ ਪ੍ਰਤੀ ਏਕੜ ਕੀਤਾ ਗਿਆ ਸੀ, ਪਰ ਹੁਣ ਇਸ ਨੂੰ ਸਿੱਧਾ ਚਾਰ ਕਰੋੜ ਪ੍ਰਤੀ ਏਕੜ ਹੈ ਜਿਹੜਾ ਕਰ ਦਿੱਤਾ ਗਿਆ। ਸੋ ਹੁਣ ਪ੍ਰਾਪਰਟੀ ਹੈ ਜਿਹੜੀ ਜਲੰਧਰ ਦੇ ਵਿੱਚ ਖਾਸ ਕਰਕੇ ਬਹੁਤ ਮਹਿੰਗੀ ਹੋਣ ਵਾਲੀ ਹੈ, ਰੇਟਾਂ ਦੇ ਵਿੱਚ ਇਜ਼ਾਫਾ ਕੀਤਾ ਜਾਣ ਵਾਲਾ ਹੈ। ਆਮ ਲੋਕਾਂ ਨੂੰ ਹੈ ਜਿਹੜਾ ਝਟਕਾ ਹੈ ਜਿਹੜਾ ਜਲਦ ਹੀ ਲੱਗਣ ਜਾ ਰਿਹਾ ਹੈ। ਇੱਕੀ ਮਈ ਤੋਂ ਇਹ ਜਿਹੜੇ ਨਵੇਂ Collector Rate ਨੇ ਲਾਗੂ ਕਰ ਦਿੱਤੇ ਜਾਣਗੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live। ਮੰਦੀ ਦੀ ਮਾਰ ਝੇਲ ਰਹੇ ਰੀਅਲ ਐਸਟੇਟ ਕਾਰੋਬਾਰੀਆਂ ਨੂੰ ਹੁਣ ਇੱਕ ਹੋਰ ਝਟਕਾ ਮਿਲਣ ਵਾਲਾ ਹੈ ਅਤੇ ਉਹਨਾਂ ਲੋਕਾਂ ਨੂੰ ਵੀ ਜਿਹੜੇ ਕਿ ਪ੍ਰਾਪਰਟੀ ਖਰੀਦਣਾ ਚਾਹੁੰਦੇ ਨੇ। ਜੀ ਹਾਂ, ਪ੍ਰਾਪਰਟੀਆਂ ਦੇ ਰੇਟ ਵਿੱਚ ਵਾਧਾ ਹੋ ਸਕਦਾ ਹੈ। ਨਵੇਂ Collector Rate ਹੈ ਜਿਹੜੇ ਗੱਲ ਕਰਾਂਗੇ ਇੱਕੀ ਮਈ ਤੋਂ ਲਾਗੂ ਹੋਣ ਜਾ ਰਹੇ ਨੇ, ਜਿਸ ਵਿੱਚ ਜ਼ਮੀਨੀ ਜਿਹੜੀਆਂ ਕੀਮਤਾਂ ਨੇ, ਪ੍ਰਾਪਰਟੀ ਨੇ, ਚਾਹੇ ਉਹ ਕਮਰਸ਼ੀਅਲ ਹੋਵੇ, ਰੈਜ਼ੀਡੈਂਸ਼ੀਅਲ ਹੋਵੇ, ਉਸ ਵਿੱਚ ਵਾਧਾ ਕੀਤੀ ਜਾਂਦੀ ਹੈ ਜਿਹੜੀ ਉਮੀਦ ਪ੍ਰਗਟਾਈ ਜਾ ਰਹੀ ਹੈ। ਸੋ ਦੱਸ ਦਈਏ ਕਿ ਜ਼ਿਲ੍ਹੇ ਭਰ ਵਿੱਚ ਨਵੇਂ Collector Rate ਨੇ ਇੱਕੀ ਮਈ ਨੂੰ ਲਾਗੂ ਕੀਤੇ ਜਾ ਰਹੇ ਨੇ। ਜਲੰਧਰ ਵਿੱਚ ਬੁੱਧਵਾਰ ਨੂੰ ਲਾਗੂ ਹੋਣ ਵਾਲੇ ਇਹਨਾਂ Collector ਰੇਟਾਂ ਦੇ ਵਿੱਚ ਸ਼ਹਿਰੀ ਅਤੇ ਦਿਹਾਤੀ ਇਲਾਕੇ ਦੀਆਂ ਰੈਜ਼ੀਡੈਂਸ਼ੀਅਲ ਜ਼ਮੀਨਾਂ ਤੋਂ ਇਲਾਵਾ ਕਮਰਸ਼ੀਅਲ, ਇੰਡਸਟਰੀਅਲ ਜ਼ੋਨ ਅਤੇ ਐਗਰੀਕਲਚਰ ਲੈਂਡ ਨਾਲ ਸੰਬੰਧਿਤ ਪ੍ਰਾਪਰਟੀ ਦੇ Collector ਰੇਟਾਂ ਤੋਂ ਦੇ ਵਿੱਚ ਹੈ ਜਿਹੜਾ ਦਸ ਤੋਂ ਲੈ ਕੇ ਪੰਜਾਹ ਫੀਸਦੀ ਤੱਕ ਵਾਧਾ ਕੀਤਾ ਜਾ ਸਕਦਾ ਹੈ। ਸੂਤਰਾਂ ਦੀ ਮੰਨੀਏ ਤਾਂ ਨਵੇਂ Collector Rate ਲਾਗੂ ਕਰਨ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਮਿਲੀਆਂ ਸਾਰੀਆਂ ਪ੍ਰਪੋਜ਼ਲਾਂ ਨੂੰ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਨੇ ਆਪਣੀ ਅਪਰੂਵਲ ਵੀ ਦੇ ਦਿੱਤੀ ਹੈ, ਜਿਸ ਨੂੰ ਲੈ ਕੇ ਸਬ ਰਜਿਸਟਰਾਰ ਇੱਕ ਅਤੇ ਸਬ ਰਜਿਸਟਰਾਰ ਦੋ ਦਫ਼ਤਰਾਂ ਸਮੇਤ ਜ਼ਿਲ੍ਹੇ ਦੀਆਂ ਸਾਰੀਆਂ ਤਹਿਸੀਲਾਂ ਅਤੇ ਸਬ ਤਹਿਸੀਲਾਂ ਦੇ ਵਿੱਚ ਤਾਇਨਾਤ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਦੇ ਦਫ਼ਤਰਾਂ ਦੇ ਵਿੱਚ ਨਵੇਂ Collector ਰੇਟਾਂ ਨੂੰ ਸੌਫਟਵੇਅਰ ਵਿੱਚ ਅਪਲੋਡ ਕਰਨ ਦਾ ਖਾਕਾ ਤਿਆਰ ਕਰ ਲਿਆ ਗਿਆ। ਨਵੇਂ Collector Rate ਲਾਗੂ ਹੋਣ ਤੋਂ ਬਾਅਦ ਜਲੰਧਰ ਵਿੱਚ ਪ੍ਰਾਪਰਟੀ ਕਾਫੀ ਮਹਿੰਗੀ ਹੋ ਜਾਵੇਗੀ। ਆਮ ਤੇ ਗਰੀਬ ਲੋਕਾਂ ਦਾ ਘਰ ਬਣਾਉਣਾ ਇੱਕ ਸੁਪਨਾ ਹੀ ਬਣ ਕੇ ਰਹਿ ਜਾਵੇਗਾ। ਪਿਛਲੇ ਸਾਲ ਵਧਾਏ ਗਏ Collector ਰੇਟਾਂ ਦੇ ਵਿੱਚ ਜ਼ਿਲ੍ਹੇ 'ਚ ਅੱਠ ਤੋਂ ਛਿਆਹਠ ਫੀਸਦੀ ਤੱਕ ਵਾਧਾ ਕੀਤਾ ਗਿਆ ਸੀ। ਇਸੇ ਕੜੀ ਤਹਿਤ ਸਭ ਤੋਂ ਜ਼ਿਆਦਾ Collector Rate hot property ਕਾਰੋਬਾਰ ਦੇ ਰੂਪ ਦੇ ਵਿੱਚ ਮੰਨੀ ਮੰਨੀ ਜਾਂਦੀ ਹੈ, ਜਿਹੜੀ ਫੁੱਲੜੀਵਾਲ ਇਲਾਕੇ ਦੀ ਛਿਆਹਠ ਫੁੱਟੀ ਰੋਡ ਦੇ ਵਧਾਏ ਗਏ ਨੇ, ਜਿੱਥੇ ਪਹਿਲਾ Collector Rate ਡੇਢ ਕਰੋੜ ਤੱਕ ਦਾ ਸੀ ਅਤੇ ਹੁਣ ਵਧਾ ਕੇ ਢਾਈ ਕਰੋੜ ਕਰ ਦਿੱਤਾ ਗਿਆ ਹੈ। ਜੀ ਹਾਂ, ਢਾਈ ਕਰੋੜ ਰੁਪਏ ਪ੍ਰਤੀ ਏਕੜ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਦੋ ਹਜ਼ਾਰ ਚੌਵੀ ਵਿੱਚ ਇਸ ਇਲਾਕੇ ਦੀ ਪ੍ਰਾਪਰਟੀ ਦੇ ਨਵੇਂ Collector ਰੇਟਾਂ ਦੀ ਜੇ ਗੱਲ ਕਰੀਏ, ਤਿੰਨ ਕਰੋੜ ਰੁਪਏ ਪ੍ਰਤੀ ਏਕੜ ਕੀਤਾ ਗਿਆ ਸੀ, ਪਰ ਹੁਣ ਇਸ ਨੂੰ ਸਿੱਧਾ ਚਾਰ ਕਰੋੜ ਪ੍ਰਤੀ ਏਕੜ ਹੈ ਜਿਹੜਾ ਕਰ ਦਿੱਤਾ ਗਿਆ। ਸੋ ਹੁਣ ਪ੍ਰਾਪਰਟੀ ਹੈ ਜਿਹੜੀ ਜਲੰਧਰ ਦੇ ਵਿੱਚ ਖਾਸ ਕਰਕੇ ਬਹੁਤ ਮਹਿੰਗੀ ਹੋਣ ਵਾਲੀ ਹੈ, ਰੇਟਾਂ ਦੇ ਵਿੱਚ ਇਜ਼ਾਫਾ ਕੀਤਾ ਜਾਣ ਵਾਲਾ ਹੈ। ਆਮ ਲੋਕਾਂ ਨੂੰ ਹੈ ਜਿਹੜਾ ਝਟਕਾ ਹੈ ਜਿਹੜਾ ਜਲਦ ਹੀ ਲੱਗਣ ਜਾ ਰਿਹਾ ਹੈ। ਇੱਕੀ ਮਈ ਤੋਂ ਇਹ ਜਿਹੜੇ ਨਵੇਂ Collector Rate ਨੇ ਲਾਗੂ ਕਰ ਦਿੱਤੇ ਜਾਣਗੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.